ਸਿਆਣੇ ਤੋਂ ਸਿਆਣੇ ਵਿਦਵਾਨ ਵੀ, ਯਾਨੀ ਜਦੋਂ ਉਹ ਹਰਸ਼ਿੰਦਰ ਕੌਰ, ਉਹਦੀ ਮੈਂ ਗੱਲਬਾਤ ਸੁਣਦਾ ਸੀ, ਉਹ ਸ਼ੁਰੂ ਹੋਈ ਵੀ ਇਹਨਾਂ ਨੂੰ ਪਤਾ ਵੀ ਹੈ ਸਿੱਖੀ ਹੈ ਕੀ ਆ, ਇਹਨਾਂ ਨੂੰ ਸਮਝ ਵੀ ਹੈ ਸਿੱਖੀ ਹੈ ਕੀ ਆ, ਇਹ ਕਿਤੇ ਗੁਰੂ ਨਾਨਕ ਤੋਂ ਵੱਡੇ ਹੋ ਗਏ। ਮੈਂ ਕਿਹਾ ਲੈ ਬਈ ਇਹ ਲੱਗੀ ਸਿਆਣੀ ਗੱਲ ਕਰਨ ਲੱਗੀ ਆ। ਤੇ ਉਹ ਗੱਲ ਫਿਰ <laughs> ਜਦੋਂ ਉਹਨੂੰ ਵਿਆਖਿਆ ਕੀਤੀ ਵੀ ਇਹਨਾਂ ਨੂੰ ਅਕਲ ਨਹੀਂ, ਇਹਨਾਂ ਨੂੰ ਸਮਝ ਨਹੀਂ, ਇਹਨਾਂ ਨੂੰ ਪਤਾ ਨਹੀਂ ਕੀ ਕਰਨਾ। ਗੁਰੂ ਨਾਨਕ ਪਾਤਸ਼ਾਹ ਨੇ ਕਹਿੰਦੀ ਗਰੀਬਾਂ ਨੂੰ ਉੱਚੇ ਚੁੱਕਣ ਲਈ ਜਾ ਕੇ ਉੱਥੋਂ ਸ਼ੁਰੂ ਕੀਤਾ ਸੀ, ਇੱਦਾਂ ਸੀ, ਇੱਦਾਂ ਸੀ, ਆਮ ਲੋਕ ਹਾਏ ਰੱਬਾ। ਭਈ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਤਾਂ ਬੰਦਾ ਸੋਚਦਾ, ਮੈਨੂੰ ਨਹੀਂ ਲੱਗਦਾ ਭਈ ਉਹਨਾਂ ਨੂੰ ਮਿਹਨਤ ਕਰਨੀ ਪਈ ਹੋਣੀ ਆ ਗੁਰੂ ਅੰਗਦ ਦੇਵ ਜੀ ਨੂੰ ਇਹ ਕਹਿਣ ਲਈ ਮਜਬੂਰ ਕਰਨਾ ਪਿਆ ਹੋਣਾ ਵੀ ਨਹੀਂ ਇੱਥੇ ਨਹੀਂ ਰਹਿਣ ਦੇਣਾ। ਉਹ ਖੁਸ਼ੀ ਨਾਲ ਚੱਲ ਗਏ ਹੋਣੇ ਵੀ ਤੁਹਾਡੇ ਨਾਲ ਮਗਜਮਾਰੀ ਕਿਹੜਾ ਕਰੂਗਾ। ਔਰ ਹਰੇਕ ਗੁਰੂ ਪਾਤਸ਼ਾਹ ਜਦੋਂ ਆਪਣੇ ਪਹਿਲੇ ਗੁਰੂ ਸਾਹਿਬ ਨੂੰ ਨਮਸਕਾਰ ਕਰਦੇ ਹੋਣੇ ਨਾ, ਝੁਕਦੇ ਹੋਣੇ ਆ, ਠੀਕ ਹੈ, ਜਦੋਂ ਬਲਿਹਾਰੇ ਜਾਂਦੇ ਹੋਣੇ ਆ, ਤਾਂ ਉਹਨਾਂ ਚੋਂ ਇੱਕ ਕਾਰਨ ਇਹ ਵੀ ਹੋਣਾ ਜਦੋਂ ਉਹ ਕਹਿੰਦੇ ਹੋਣ ਵੀ ਪਾਤਸ਼ਾਹ ਧੰਨ ਆ ਤੁਸੀਂ ਜਿਹੜੇ ਇਹਨਾਂ ਨੂੰ ਬਰਦਾਸ਼ਤ ਕਰਦੇ ਰਹੇ ਆ, ਧੰਨ ਆ ਜਿਹੜੇ ਇੱਦਾਂ ਵੀ ਤੁਸੀਂ ਜਿਹੜਾ ਜਵਾਬ ਦਿੰਦੇ ਆ ਇਹ ਤਾਂ ਹੱਦ ਹੋ ਗਈ, ਤਾਂ ਨੇੜੇ ਤੋਂ ਤਾਂ ਸਿਰ ਦੇ ਉੱਤੇ ਲੰਘ ਰਿਹਾ ਉਹਨਾਂ ਦੇ, ਪਰ ਤੁਸੀਂ ਫਿਰ ਉਹਨਾਂ ਦੀਆਂ ਗੱਲਾਂ ਸੁਣਦੇ ਆ ਇੱਦਾਂ। ਮਤਲਬ ਕਿੰਨਾ ਕਿੰਨਾ ਟਾਈਮ ਗੁਰੂ ਪਾਤਸ਼ਾਹ ਲਾਉਂਦੇ ਹੋਣਗੇ ਜਿੱਥੇ ਮਿਲਣ ਜਾਂਦੇ ਆ ਕਰ ਕਿਤੇ ਕਦਾਈ ਕੋਈ ਭਾਈ ਲਾਲੋ, ਠੀਕ ਹੈ, ਅਸੀਂ ਫੜਾ ਮਾਰ ਦਿੱਤੀਆਂ ਵੱਡੀਆਂ ਵੱਡੀਆਂ, IQ ਕਿਤੇ ਇੱਦਾਂ ਥੋੜ੍ਹੀ ਹੋਇਆ, ਠੀਕ ਹੈ, ਸਵਾਰਥਾਂ 'ਚ ਘਿਰਿਆ ਬੰਦਾ। ਹਾਂ, ਹੁਣ ਜਿਹੜੇ ਬੰਦੇ ਜਥੇਦਾਰੀ ਸਿਸਟਮ ਦੇ ਵਿੱਚ ਹੁਣ ਤੱਕ ਜੋ ਜਿਹੜਾ ਅੱਜ ਜਿਹੜਾ ਹੋਇਆ ਉਹਦਾ ਰੌਲਾ ਪਾਉਂਦੇ ਆ। ਆਪਾਂ ਕੱਲ੍ਹ ਪਿੰਦਰਪਾਲ ਤੇ ਸ੍ਰੀਨਗਰ ਵਾਲੇ ਦੀ ਗੱਲ ਕਰਦੇ ਸੀ ਵੀ ਜਦੋਂ ਇਹਨਾਂ ਨੇ ਸੁਰਿੰਦਰ ਕੌਰ ਬਾਦਲ ਨੂੰ ਭੈਣ ਬਣਾਇਆ ਸੀ, ਉਹਨੇ ਪ੍ਰਚਾਰ ਦੀ ਮੁਹਿੰਮ ਤੋਰੀ ਸੀ, ਕੀਰਤਨ ਦਰਬਾਰ ਕਰਾਉਂਦੀ ਸੀ, ਉਹ ਸਟੇਜ ਦੇ ਉੱਤੇ ਬਹਿੰਦੀ ਹੁੰਦੀ ਸੀ, ਉਹ ਸ਼ਾਇਦ ਹੱਥ 'ਚ ਮਾਲਾ ਵੀ ਫੜਦੀ ਹੋਵੇ, ਚੌਂਕੜੀ ਮਾਰ ਕੇ ਬਹਿੰਦੀ ਹੋਊਗੀ, 2, 2.5, 3 ਘੰਟੇ ਦਾ ਕੀਰਤਨ ਦਰਬਾਰ ਵਿੱਚ ਕਥਾ ਹੋਣੀ ਆ, ਕੀਰਤਨ ਹੋਣਾ, ਸੁਣਦੀ ਵੀ ਹੋਊਗੀ ਉਹ। ਪਰ ਉਸ ਵੇਲੇ ਦੀਆਂ ਜਿਹੜੀਆਂ DSP ਦੀਆਂ, ਪੁਲਿਸ ਦੀਆਂ, ਕੋਈ SDM ਦੀਆਂ, ਕੋਈ ਪਟਵਾਰੀਆਂ ਦੀਆਂ, ਕੋਈ ਹੋਰ ਸਰਕਾਰੀ ਅਫਸਰਾਂ ਦੀਆਂ, ਸਕੂਲ ਟੀਚਰਾਂ ਤੱਕ ਦੀਆਂ ਜਿਹੜੀਆਂ ਭਰਤੀਆਂ ਹੋਈਆਂ ਆ, ਉਹਦੇ ਵਿੱਚ ਕਿਹੜੀ ਅਫਸਰ ਕਿਹੜੇ ਅਫਸਰ ਲਈ ਕਿਹੜੀ ਪੋਜੀਸ਼ਨ ਲਈ ਕਿੰਨੇ ਪੈਸੇ ਸੀ ਉਹ ਤੈਅ ਕੀਤੇ ਹੋਏ ਸੀ ਤੇ ਟੈਚੀ ਪਾ ਕੇ ਅਗਲਾ ਜਾਂਦਾ ਸੀ ਤੇ ਉਹ ਸਾਰਾ ਲੈਣ ਦੇਣ ਜਿਹੜਾ ਆ ਉਹ ਸਾਰੇ ਕਹਿੰਦੇ ਸੀ ਉਸ ਵੇਲੇ ਵੀ ਉਹ ਪਰਿਵਾਰ ਦੇ ਵਿੱਚ ਇਸ ਤਰੀਕੇ ਨਾਲ ਹੁੰਦਾ। ਬਾਕੀ ਵੀ ਜਿਹੜੇ ਕੰਮ ਬਾਦਲ ਦੇ ਆ, ਜਦੋਂ ਵੀ ਉਹਦੇ ਨੇੜੇ, ਕਿਉਂਕਿ ਪਿੰਦਰਪਾਲ ਨੇ 85 86 ਦੇ ਵਿੱਚ ਤੱਕ ਤੇ ਕੋਰਸ ਕੀਤਾ, ਸ਼ਾਇਦ 88 'ਚ ਕੀਤਾ ਹੋਵੇ। ਇਹਦਾ ਮਤਲਬ ਉਸ ਵੇਲੇ 84 ਤੋਂ ਪਹਿਲਾਂ ਜਿਹੜੀਆਂ ਭਿੰਡਰਾਂ ਵਾਲੇ ਦੀ ਸਪੀਚ ਦੇ ਵਿੱਚ ਬਾਦਲਾਂ ਦੇ, ਇਹਨਾਂ ਦੇ ਅਕਾਲੀਆਂ ਦੇ ਪ੍ਰਤੀ ਉਹਦੀਆਂ ਸਟੇਟਮੈਂਟ ਆਇਆ, ਉਹ ਪਤਾ ਨਹੀਂ ਹੋਣਗੀਆਂ, ਸੁਣੀਆਂ ਨਾ ਹੋਣਗੀਆਂ। ਖਾਸ ਕਰਕੇ ਇਹਦਾ ਸਭ ਤੋਂ ਨੇੜਲਾ ਸਾਥੀ ਜਿਹੜਾ ਹੈ ਪਰਮਜੀਤ Singh ਖਾਲਸਾ, ਉਹ ਤਾਂ ਉਹ ਮਹਿਤਾ ਚਾਵਲਾ ਤੇ ਬਲਟੋਹਾ ਗਰੁੱਪ ਦਾ, ਤਿੰਨੇ ਬੰਦੇ ਤੁਸੀਂ ਪੁਰਾਣੀਆਂ ਖਬਰਾਂ ਪੜ੍ਹ ਕੇ ਦੇਖ ਲਓ 84 ਤੋਂ ਪਹਿਲਾਂ ਦੀਆਂ, ਸੰਧੂ ਦੇ ਸਭ ਤੋਂ ਨੇੜਲੇ ਸਾਥੀ ਇਹ ਤਿੰਨ ਹੁੰਦੇ ਸੀਗੇ, ਬਲਟੋਹਾ, ਚਾਵਲਾ ਤੇ ਮਹਿਤਾ, ਅਮਰਜੀਤ Singh ਸੰਧੂ ਦੇ, ਹਰਮਿੰਦਰ Singh ਸੰਧੂ ਦੇ, ਠੀਕ ਹੈ। ਔਰ ਤਿੰਨੇ ਬੰਦੇ ਇਕੱਠੇ ਬਾਦਲਾਂ ਦੇ ਕੋਲ ਡਿੱਗੇ ਜਾ ਕੇ ਇੱਕ ਟਾਈਮ ਤੇ। ਜਿਹੜਾ ਸਵਾਰਥ ਹੈ ਨਾ, ਉਹ ਮੋਟੀਵੇਟ ਕਰਦਾ ਬੰਦੇ ਨੂੰ, ਇਹ ਸਾਨੂੰ ਸਵੀਕਾਰ ਲੈਣਾ ਚਾਹੀਦਾ, ਠੀਕ ਹੈ। ਜਿੱਥੇ ਸਾਡਾ ਮਤਲਬ ਹੁੰਦਾ, ਹੁਣ ਸਾਨੂੰ ਕਈ ਬੰਦੇ ਪੁੱਛਦੇ ਆ ਵੀ ਤੁਸੀਂ ਜੀ ਇਹ ਢੱਡਰੀਆਂ ਵਾਲਿਆਂ ਬਾਰੇ, ਸਾਡਾ ਸਵਾਰਥ ਹੈ ਉਹਨਾਂ ਦੇ ਨਾਲ, ਸਾਡੇ ਹਿੱਤ ਜੁੜਦੇ ਆ, ਠੀਕ ਹੈ। ਸਾਨੂੰ ਲੱਗਦਾ ਆ, ਧੁਰ ਅੰਦਰੋਂ ਲੱਗਦਾ ਆ ਵੀ ਉਹ ਆਪਣੀ ਥਾਂ ਤੇ ਇੱਕ ਪੋਜੀਸ਼ਨ ਲੈ ਕੇ ਖੜ੍ਹੇ ਆ, ਜਿਹੜਾ ਕੰਮ ਉਹਨੇ ਕੀਤਾ ਉਹ ਬਹੁਤ ਕੁਝ ਪ੍ਰਾਪਤ ਕਰ ਸਕਦੇ ਸੀ ਉਹ। ਜਿਹੜੇ ਪ੍ਰਚਾਰਕ, ਜੇ ਤੁਹਾਨੂੰ ਕੋਈ ਪ੍ਰਚਾਰਕ ਕਹਿੰਦਾ ਨਾ ਭਾਈ ਸਾਹਿਬ ਬਾਰੇ, ਢੱਡਰੀਆਂ ਵਾਲਿਆਂ ਬਾਰੇ ਵੀ ਉਹਨਾਂ ਉਹ ਇੱਦਾਂ, ਉਹ ਵੀ ਤਾਂ ਪ੍ਰਚਾਰ ਦੇ ਪੈਸੇ ਲੈਂਦੇ ਹੀ ਆ, ਉਹ ਵੀ ਤਾਂ ਇੱਦਾਂ ਕਰਦੇ ਆ, ਉਹਨੇ ਵੀ ਤਾਂ ਜਗ੍ਹਾ ਬਣਾਈ ਆ, ਜਿਹੜਾ ਕੋਈ ਕਹਿੰਦਾ ਤੁਹਾਨੂੰ, ਉਹਨੂੰ ਉਹਦੀ ਸਾਡੇ ਨਾਲ ਗੱਲ ਕਰਾਓ। 4 ਜਾਂ 5 ਸਵਾਲ ਕਰਾਂਗੇ ਅਸੀਂ, ਠੀਕ ਹੈ। ਨਿਤਾਰਾ ਤੁਸੀਂ ਆਪ ਕਰ ਲਿਓ, ਜੇ ਨਾ ਮੰਨਿਆ ਤਾਂ ਉਹਨੂੰ ਤੁਸੀਂ ਪੁੱਛ ਲਿਓ ਵੀ ਭਾਈ ਜਿਹੜਾ ਭਾਈ ਰਣਜੀਤ Singh ਪੈਸਾ ਲੈ ਕੇ ਆਏ ਆ, ਉਹ ਸਾਰੇ ਦਾ ਸਾਰਾ ਉੱਥੇ ਦੀਦਾ ਲੱਗਾ ਹੋਇਆ। ਚਲੋ ਜੇ ਆਪਾਂ ਸਾਰੇ ਦਾ ਸਾਰਾ ਨਾ ਕਿ ਸਟੇਟਮੈਂਟ ਇਹ ਹੋਵੇ ਵੀ ਜਿਹੜਾ ਉਹ ਪੈਸਾ ਲੈ ਕੇ ਗਏ ਆ ਉਹਦੇ ਵਿੱਚੋਂ ਬਹੁਤ ਕੁਝ ਉੱਥੇ ਬਣਿਆ ਦੀਦਾ, ਤੇ ਇੰਨੇ ਸਾਲ ਧੁੰਦੇ ਨੇ ਵੀ, ਇੰਨੇ ਸਾਲ ਪ੍ਰੋਫੈਸਰ ਦਰਸ਼ਨ Singh ਤਾਂ ਜ਼ਿਆਦਾ ਸਾਲ ਪ੍ਰਚਾਰ ਕੀਤਾ, ਧੁੰਦੇ ਨੇ ਵੀ ਕੀਤਾ, ਪੰਥਪ੍ਰੀਤ ਨੇ ਵੀ ਕੀਤਾ, ਉਹਨਾਂ ਦਾ ਪੈਸਾ ਕਿੱਥੇ ਗਿਆ? ਹੁਣ ਮਤਲਬ ਹੋ ਸਕਦਾ 200 ਕਰੋੜ ਦੀ ਜਗ੍ਹਾ ਬਣੀ ਹੋਈ ਹੋਵੇ, ਉਹ ਹਰ ਰੋਜ਼ 5-10 ਹਜ਼ਾਰ ਬੰਦਾ ਲੰਗਰ ਛਕਦਾ ਉੱਥੇ। ਜਿਹੜਾ ਚੈਰਿਟੀ ਦਾ ਕੰਮ ਹੋ ਰਿਹਾ ਆ, ਜਿਹੜਾ ਉੱਥੇ ਹਸਪੀਟਲ ਆ, ਗਏ ਬੰਦੇ ਤੁਸੀਂ ਆਪ ਜਾ ਕੇ ਦੇਖੋ, ਉੱਥੇ ਜਿੰਨੇ ਬੰਦੇ ਜਾ ਕੇ ਆਏ ਆ ਉਹ ਉਹਨੂੰ ਕਿੰਨਾ ਸਕੂਨ ਫੀਲ ਕਰਦੇ ਆ ਉੱਥੋਂ ਜਾ ਕੇ। ਤੇ ਇਹਨਾਂ ਦੇ ਕੋਲ ਬਹਿ ਕੇ ਇਹਦਾ ਕਾਂ ਨਹੀਂ ਹੁੰਦਾ।
ਮੈਂ ਉੱਦਣ ਵੀ ਗੱਲ ਕਰਦਾ ਸੀ ਵੀ ਮਿਸ਼ਨਰੀ ਜਿਹੜਾ ਲਾਣਾ ਨਾ, ਜਾਗਰੂਕ ਜਿਹੜਾ ਲਾਣਾ ਕਹਾਇਆ, ਉਹਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੋਈ ਆ, ਬਾਬੇ ਮੰਨ ਲਿਆ ਅਸੀਂ ਕਹਿੰਦੇ ਵੀ ਅੰਗਰੇਜ਼ਾਂ ਨੇ ਬਿਠਾਏ, ਠੀਕ ਹੈ, ਉਹਨਾਂ ਨੇ ਕਿਸੇ ਸਾਜ਼ਿਸ਼ ਨਾਲ ਬਿਠਾ ਦਿੱਤੇ। ਉਹਨਾਂ ਨੇ, ਤੁਸੀਂ ਨਾਨਕਸਰੀਆਂ ਦੇ ਦੇਖ ਲਓ, ਉਹ ਰਾੜਾ ਸਾਹਿਬ ਵਾਲਿਆਂ ਦੇ ਜਿੰਨੇ ਬਾਬੇ ਆ, ਉਹਨਾਂ ਦੇ ਕਿੱਡੇ ਕਿੱਡੇ ਗੁਰਦੁਆਰੇ ਬਣੇ ਹੋਏ ਆ। ਉਹਨਾਂ ਨੂੰ ਦੇਖ ਦੇਖ ਕੇ ਨਾ ਜਿਹੜੇ ਬੰਦੇ ਸ਼ਾਤਰ ਬੰਦੇ, ਜਿਹੜੇ ਕਮੀਣੇ ਬੰਦਿਆਂ ਦੇ ਅੰਦਰ ਹੌਲ ਪਿਆ ਪਿਆ ਤਾਂ ਮੌਜ ਬੜੀ ਆ, ਬੁੱਧੂ ਲੋਕ ਇਹਨਾਂ ਨੂੰ ਲੁੱਟਿਆ ਜਾ ਸਕਦਾ, ਠੀਕ ਹੈ। ਹੁਣ ਬਾਬੇ ਇੰਨੇ ਜ਼ਿਆਦੇ ਸੀ, ਇੰਨੀ ਦੂਜੀ ਗੱਲ ਇਹ ਆ ਵੀ ਬਾਬੇ ਪਰਿਵਾਰ ਛੱਡ ਕੇ, ਮੈਜੋਰਟੀ ਉਹਨਾਂ ਚੋਂ ਜਿਹੜੇ ਟੱਬਰ ਛੱਡ ਕੇ ਬੈਠੇ। ਹੁਣ ਇਹਨਾਂ ਨੇ ਕੋੜਮਾ ਪਾਲਣਾ ਸੀ, ਇਹਨਾਂ ਨੇ ਫਿਰ ਰਾਹ ਲਾਲਚ ਅੰਦਰ ਉਹਨਾਂ ਨੇ ਜਾਣੀ ਕਿਸੇ ਦੇ ਕਹਿਣ ਤੇ ਕੀਤਾ ਹੋਊਗਾ ਜਾਂ ਕੋਈ ਸਿੱਧਰਾ ਬੰਦਾ ਵੈਸੇ ਬਹਿ ਗਿਆ। ਹੁਣ ਬਾਬਾ ਨੰਦ Singh ਦੀਆਂ ਜਿੱਦਾਂ ਦੀਆਂ ਸਾਖੀਆਂ ਸੁਣਾਉਂਦੇ ਆ ਨਾ, ਇੱਦਾਂ ਮੰਨਣਾ ਬਹੁਤ ਔਖਾ ਆ ਵੀ ਉੱਦਾਂ ਦੇ ਮਾਈਂਡ ਵਾਲਾ ਬੰਦਾ ਸਾਜ਼ਿਸ਼ ਕਰ ਸਕਦਾ ਕੋਈ। ਜਿਹੜੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਮਸਤ ਸਾਈਂ ਜਿਹੜੇ ਇੱਦਾਂ ਲੋਕ ਕਹਿੰਦੇ ਨਾ ਵੀ ਨੰਗਾ ਹੀ ਫਿਰਦਾ ਹੁੰਦਾ ਸੀ ਜੀ, ਠੀਕ ਆ, ਵੀ ਸ਼ਰਾਬ ਨਾਲ ਰੱਜਿਆ ਹੁੰਦਾ ਸੀ, ਇੱਦਾਂ ਵੀ ਕਮਲੀਆਂ ਇੱਦਾਂ ਮਾਰਦਾ ਸੀ, ਲੋਕ ਸੱਚ ਹੋ ਜਾਂਦੀਆਂ ਸੀ। ਉਹ ਉੱਦਾਂ ਦੇ ਬੰਦਿਆਂ ਬਾਰੇ ਕਦੇ ਨਹੀਂ ਬੰਦਾ ਸੋਚ ਸਕਦਾ ਵੀ ਉਹ ਸਾਜ਼ਿਸ਼ ਕਰ ਸਕਦੇ, ਕੋਈ ਕਨਸਪੀਰੇਸੀ ਕਰ ਸਕਦੇ। ਸਹਿ ਸੁਭਾਏ ਅਗਲੇ ਆਪਣਾ ਕੰਮ ਕਰਦੇ ਸੀ, ਕਰਦਿਆਂ ਕਰਦਿਆਂ ਤੇ ਕੁਛ ਗੱਲਾਂ ਹੋਈਆਂ, ਸੱਚ ਹੋ ਗਈਆਂ ਉਹਨਾਂ ਦੇ ਮਰਨ ਤੋਂ ਬਾਅਦ। ਹੁਣ ਸਾਡੇ ਮੰਨਣਹਾਨਾ ਨੈਕੀਆਂ ਨੇ ਜਗ੍ਹਾ ਬਣੀ ਉਹ ਬਹੁਤ ਵੱਡੀ। ਸਾਡੇ ਦੇਖਦਿਆਂ ਦੇਖਦਿਆਂ ਉੱਥੇ ਜਦੋਂ ਮੈਂ 87 ਵਿੱਚ ਆਇਆ, ਠੀਕ ਹੈ, ਸ਼ਾਇਦ ਉਹ ਤੋਂ 3-4 ਸਾਲ ਪਹਿਲਾਂ ਦਾਰਾ Singh ਦਾ ਜਵਾਈ ਸੀ ਸ਼ਾਇਦ ਇਹ ਰਾਏਪੁਰ ਡੱਬੇ ਵਾਲੇ ਮਾਸਟਰ ਕਸ਼ਮੀਰਾ Singh ਸੀ, ਉਹਨਾਂ ਦਾ ਰਾਏਪੁਰ ਡੱਬੇ ਦਾ ਭਲਵਾਨ ਬੜਾ ਮਸ਼ਹੂਰ ਹੁੰਦਾ ਸੀ, ਉਹਦੇ ਕੋਲੋਂ ਦਾਰਾ Singh ਸਿੱਖਿਆ ਸੀ ਅਤੇ ਉਹਦਾ ਮੁੰਡਾ ਸੀ ਕਸ਼ਮੀਰਾ Singh, ਪ੍ਰਿੰਸੀਪਲ ਰਿਹਾ ਪਾਸਟ, ਉਹਦਾ ਮੁੰਡਾ ਸੀ ਸਨੀ ਗਿੱਲ। ਉਹ ਸ਼ਾਇਦ ਦਾਰਾ Singh ਦਾ, ਜੇ ਮੈਂ ਗਲਤ ਨਾ ਹੋਵਾਂ ਤਾਂ ਦਾਰਾ Singh ਦਾ ਜਵਾਈ ਸੀ ਉਹ। ਉਹਨੂੰ ਬਹੁਤ ਜ਼ਿਆਦਾ ਉੱਥੇ ਪ੍ਰਮੋਟ, ਬਹੁਤ ਵੱਡੀ ਛਿੰਝ ਹੋਈ ਅਤੇ ਉਹ ਛਿੰਝ ਪੈਂਦੀ ਸੀ, ਮਤਲਬ ਜਿੰਨਾ ਖਰਚਾ ਹੁੰਦਾ ਸੀ ਉਹਨਾਂ ਟਾਈਮਾਂ 'ਚ ਹੀ ਜਦੋਂ ਛਿੰਝ ਪ੍ਰਮੋਟ ਹੋਈ ਆ, ਉਦੋਂ ਹੀ ਉੱਥੇ ਗੁਰਦੁਆਰਾ ਵੱਡੀ ਸਾਰੀ ਜਿੱਦਾਂ ਡਿਊਟੀ ਬਣ ਗਈ, ਬਿਲਡਿੰਗ ਬਣ ਗਈ। ਪਰ ਉਦੋਂ ਪਹਿਲਾਂ 4-5 ਕਮਰੇ ਸੀ ਉੱਥੇ, ਇੱਕ ਵੱਡੇ ਸਾਰੇ ਕਮਰੇ ਦੇ ਵਿੱਚ ਇੱਦਾਂ ਇੱਕ ਆਦਮ ਕੱਦ ਦੀ ਫੋਟੋ ਲੱਗੀ ਹੋਈ ਸੀ, ਬਾਕੀ ਕੁੱਲੀਆਂ 2-3 ਸੀਆਂ ਇੱਦਾਂ। ਅਸੀਂ ਇੱਕ ਦੋ ਵਾਰੀ ਗਏ ਆ।
ਛੋਟੀਆਂ ਛੋਟੀਆਂ ਛੰਨਾਂ ਜਿਹੀਆਂ ਦੋ ਤਿੰਨ, ਥੋੜ੍ਹੀ ਜਿਹੀ ਜਗ੍ਹਾ, ਮੇਲਾ ਹੁੰਦਾ ਸੀ ਸਾਲ 'ਚ ਇੱਕ ਵਾਰੀ, ਆਲੇ ਦੁਆਲੇ ਦੇ ਸਾਰੇ ਜ਼ਿਮੀਂਦਾਰ ਇੰਨੇ ਔਖੇ ਹੁੰਦੇ ਸੀ, ਕਣਕਾਂ ਪੱਕਣ ਦਾ ਟਾਈਮ ਹੋਇਆ ਹੁੰਦਾ ਸੀ, ਠੀਕ ਹੈ, ਲੋਕਾਂ ਨੇ ਆਉਣਾ ਮੇਲੇ 'ਤੇ ਅਤੇ ਉਹ ਲੰਘਣਾ ਵਿੱਚ ਹੀ। ਹੁਣ ਇੱਕ ਪਾਸੇ ਨਹਿਰ ਵਗਦੀ ਸੀ, ਹੈ ਨਾ, ਨਹਿਰ ਦੇ ਉੱਤੇ ਉਹ ਨਹਿਰ ਲੰਬੀ ਆ, ਠੀਕ ਹੈ, ਜਦੋਂ ਹੁਣ ਇੱਦਾਂ ਨਹਿਰ ਆ, ਹੈ ਨਾ, ਵੀ ਆਹ ਸਾਹਮਣੇ ਜਿੱਦਾਂ ਸਾਹਮਣੇ ਗੁਰਦੁਆਰਾ ਹੋਵੇ, ਠੀਕ ਹੈ। ਹੁਣ ਜਿਹੜੇ ਇਹਨਾਂ ਪਿੰਡਾਂ ਤੋਂ ਆਉਂਦੇ ਸੀ ਇਸ ਪਾਸਿਓਂ, ਉਹ ਉੱਥੋਂ ਸਿੱਧੇ ਹੋ ਜਾਂਦੇ ਸੀ, ਜਿਹੜੇ ਇੱਧਰੋਂ ਆ ਰਹੇ ਇੱਥੋਂ ਸਿੱਧੇ ਹੋ ਜਾਣਾ, ਜਿਹੜੇ ਇੱਧਰੋਂ ਆਏ ਆਉਂਦੇ ਹੋਏ ਬੇਸ਼ੱਕ ਸੜਕਾਂ ਤੋਂ ਜਦੋਂ ਮੇਲਾ ਖਤਮ ਹੁੰਦਾ ਸੀ, ਫਿਰ ਜਿਹਦਾ ਜੀਅ ਕਰਿਆ ਉੱਧਰ ਨੂੰ, ਅਤੇ ਉਹ ਹੌਲੀ ਹੌਲੀ ਜ਼ਿਮੀਂਦਾਰਾਂ ਨੇ ਕੀ ਪਲਾਨ ਬਣਾ ਲਈ ਆਲੇ ਦੁਆਲੇ ਵੀ ਜਦੋਂ ਉਹਦੇ ਮੇਲੇ ਦੇ ਦਿਨ ਆ ਵੀ ਕਣਕ ਦਾ ਤਾਂ ਨੁਕਸਾਨ ਹੁੰਦਾ ਹੀ ਅਗਲੇ ਕਹਿੰਦੇ ਵੀ ਚੱਲ ਇੱਦਾਂ ਜੇ ਫਿਰ ਜਿਹੜਾ ਆਇਆ ਗਿਆ ਉਹਨੂੰ ਵੀ ਪਤਾ ਲੱਗੂ, ਉਹਨੇ ਕਣਕ ਪਾਣੀ ਨਾਲ ਭਰ ਦੇਣੀ। ਅਤੇ ਬੰਨਿਆਂ 'ਤੇ ਮਸੀਂ ਤੁਰਨਾ, ਜਿਹਨੇ ਡਿੱਗ ਪੈਣਾ ਇੱਕ ਵਾਰੀ, ਫਿਰ ਲੋਕ ਆਪੇ ਤੁਰਨੋਂ ਹਟ ਗਏ। ਫਿਰ ਉਹ ਗੁਰਦੁਆਰਾ ਮੈਂ ਗੱਲ ਕਰਦਾ ਵੀ ਦੇਖਦਿਆਂ ਦੇਖਦਿਆਂ ਉਹ ਜਗ੍ਹਾ ਵੱਡੀ ਬਣ ਗਈ। ਉਸ ਬੰਦੇ ਬਾਰੇ ਕਦੇ ਵੀ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਉਹਨੇ ਸਾਜ਼ਿਸ਼ ਕਰਕੇ ਲੋਕਾਂ ਨੂੰ ਲੁੱਟਿਆ। ਹੁਣ ਪਤਾ ਨਹੀਂ ਪਹਿਲਾਂ ਜਿਹਨੂੰ ਨੈਕੀਆਣੇ ਵਾਲੇ ਸੰਤ ਨੈਕੀ ਆਣਾ ਕਹਿੰਦੇ ਆ ਉਹ ਜਗ੍ਹਾ ਨੂੰ, ਠੀਕ ਹੈ, ਇੱਦਾਂ ਵੀ ਉਹ ਇੱਦਾਂ ਦੇ ਬੰਦੇ ਬਹੁਤ ਤੁਹਾਨੂੰ ਆਮ ਪਿੰਡਾਂ 'ਚ ਮਿਲਦੇ ਆ, ਜਿਨ੍ਹਾਂ ਦੇ ਜਾਣ ਤੋਂ ਬਾਅਦ ਉਹ ਜਗ੍ਹਾ ਵੱਡੀਆਂ ਬਣ ਗਈਆਂ, ਜਿਨ੍ਹਾਂ ਦੇ ਬਾਰੇ 'ਚ ਕਈਆਂ ਗੱਲਾਂ ਸੱਚ ਹੋ ਗਈਆਂ। ਹੁਣ ਇਹਦੇ ਬਾਰੇ ਕਿਹਾ ਜਾਂਦਾ ਵੀ ਕੋਈ ਪਜੌੜੇ ਦਾ ਬੰਦਾ ਸੀਗਾ, ਉਹਦੇ ਭੱਠੇ ਸੀ ਬਾਹਰ, ਜਾਂ ਕੋਈ ਉਹਦਾ ਬਿਜ਼ਨਸ ਸੀ ਬਾਹਰ ਕਿਤੇ ਬਿਲਡਿੰਗ ਦਾ, ਪੰਜਾਬ ਇੰਡੀਆ ਦੇ ਵਿੱਚ ਭੱਠੇ ਪੁੱਠੇ ਹੋਣਗੇ, ਕੋਈ ਗੱਲ ਇੱਦਾਂ ਸੀ, ਉਹਦਾ ਭੱਠਾ ਬਹਿ ਜਾਂਦਾ ਸੀ, ਠੀਕ ਆ, ਮੈਨੂੰ ਸੱਚ ਨਹੀਂ ਪਤਾ ਪੂਰਾ ਕੀ ਆ, ਪਰ ਜਿੰਨੀ ਗੱਲ ਸੁਣੀ ਸੀ ਵੀ ਉੱਥੇ ਉਹਨੂੰ ਸੁੱਖਣਾ ਸੁੱਖੀ ਅਤੇ ਉਹ ਠੀਕ ਹੋ ਗਿਆ, ਉਹ ਪੈਸੇ ਬਣ ਗਏ, ਬਾਹਰ ਬਿਜ਼ਨਸ ਹੋ ਗਿਆ, ਉਹਦੇ ਵਿੱਚੋਂ ਕਿਤੇ 2-4% ਉਹਨੇ ਲਾਇਆ, ਪਰ ਬਿਜ਼ਨਸ ਏਡਾ ਵੱਡਾ ਸੀ ਅਤੇ ਉਹਦਾ 1-2% ਵੀ ਉਹ ਕਿਤੇ ਕਰੋੜਾਂ 'ਚ ਬਣਦਾ ਸੀ। ਅਗਲੇ ਨੇ ਲਾ ਦਿੱਤਾ, ਬਿਲਡਿੰਗ ਵੱਡੀ ਬਣ ਗਈ, ਠੀਕ ਆ। ਪਰ ਜਿਹੜੀ ਅਸੀਂ ਮਿਸ਼ਨਰੀਆਂ ਦੀ ਗੱਲ ਕਰਦੇ ਹਾਂ, ਇਹ ਬੰਦਿਆਂ ਨੇ ਬਹੁਤ ਕਮੀਨਗੀ ਦੇ ਨਾਲ ਉਹਨਾਂ ਨੂੰ ਅਮੀਰ ਹੁੰਦਿਆਂ ਨੂੰ ਦੇਖ ਕੇ ਇਹ ਸਾਜ਼ਿਸ਼ ਕੀਤੀ ਵੀ ਜੇ ਪ੍ਰਚਾਰ ਕਰੀਏ, ਇਹਨਾਂ ਨੂੰ ਗਲਤ ਕਹੀਏ, ਜਿਹੜਾ ਪੈਸਾ ਉਹ ਫਿਰ ਪੈਸਾ ਟੱਬਰਾਂ 'ਤੇ ਲਾਇਆ। ਉਹਦਾ ਕੰਪੈਰੀਜ਼ਨ ਨਹੀਂ ਕੀਤਾ ਜਾ ਸਕਦਾ। ਇਹ ਜੇ ਭੰਡਦੇ ਆ, ਜੇ ਕਹਿੰਦੇ ਆ, ਜਦੋਂ ਇਹ ਮਿਸ਼ਨਰੀਆਂ ਦਾ ਪੰਥਪ੍ਰੀਤ ਦਾ ਪ੍ਰੋਫੈਸਰ ਵਾਲਾ ਲਾਣਾ ਜਦੋਂ ਪ੍ਰਭਦੀਪ ਹੁਣੀ ਕਹਿੰਦੇ ਸੀ, ਉਦੋਂ ਤਾਂ ਜਾਣੀ ਵੈਸੇ ਹੀ ਇੱਦਾਂ ਹਬਕ ਆਉਂਦੀ ਸੀ ਨਾ ਇਹਨਾਂ ਦੀ ਗੱਲ ਦੇ ਵਿੱਚੋਂ, ਬੰਦਾ ਕਹਿੰਦਾ ਵਾ ਮੂੰਹ ਪਰੇ ਰੱਖ ਯਾਰ ਤੂੰ।